ਗੁਰੂ ਕੇ ਲਾਲਾਂ ਨੇ ਸੁਰੰਗ ਚ ਮਾਰ ਕੇ ਵਿਖਾਲ ਦਿੱਤੇ। ਪੱਚੀ ਕਮਾਂਡੋ ਦਰਸ਼ਨੀ ਡਿਉਢੀ ਤੱਕ ਪਹੁੰਚ ਚੁੱਕੇ। ਸੰਤ ਗਿਆਨੀ ਜਰਨੈਲ ਸਿੰਘ ਨੇ ਆਖਿਆ, ਗੁਰੂ ਕੇ ਲਾਲੋ, ਗੁਰੂ ਹਰਗੋਬਿੰਦ ਪਾਤਸ਼ਾਹ ਤੁਹਾਡੇ ਤੇ ਬੜੇ ਪ੍ਰਸੰਨ ਹੋਣਗੇ, ਕਮਾਂਡੋ ਸਾਨੂੰ ਜਿਉਂਦੇ ਚਾਹੀਦੇ। ਇਹ ਆਰਮੀ ਲੈ ਕੇ ਆਈ ਨਾ ਕਿ ਸਾਡੇ ਕਮਾਂਡੋ ਬੜੇ ਮੰਨੇ ਪਰਮੰਨੇ ਨੇ, ਪਰ ਗੁਰੂ ਕਲਗੀਧਰ ਪਾਤਸ਼ਾਹ ਦੇ ਸ਼ੇਰਾਂ ਦੇ ਸਾਹਮਣੇ ਉਹਨਾਂ ਦੀ ਕੀ ਔਕਾਤ ਹੈ, ਆਪਾਂ ਅੱਜ ਇੰਡੀਅਨ ਗਵਰਨਮੈਂਟ ਨੂੰ ਦੱਸਣਾ ਹੈ। ਸਿੰਘਾਂ ਨੇ ਹਮਲਾ ਕਰਕੇ ਪੱਚੀ ਕਮਾਂਡੋ ਫੜ ਲਏ। ਮੈਂ ਪਹਿਲਾਂ ਬੇਨਤੀ ਕੀਤੀ, ਇੱਕ ਹਜ਼ਾਰ ਬੰਦਾ ਟੈਸਟ ਦੇਵੇ ਤੇ ਇੱਕ ਕਮਾਂਡੋ ਤਿਆਰ ਹੁੰਦਾ ਹੈ, ਬੜੀ ਸਖਤ ਟ੍ਰੇਨਿੰਗ ਹੈ। ਉਹ ਯੋਧੇ ਵੀ ਕੀ ਹੋਣਗੇ ਜਿਨ੍ਹਾਂ ਨੇ ਪੱਚੀ ਕਮਾਂਡੋ ਸ਼ਸਤਰਾਂ ਵਾਲੇ ਜਿਉਂਦੇ ਗ੍ਰਿਫਤਾਰ ਕੀਤੇ, ਇਹਨਾਂ ਦੇ ਸ਼ਸਤਰ ਖੋਹ ਲਏ, ਇਹਨਾਂ ਦੀਆਂ ਵਰਦੀਆਂ ਤੱਕ ਲਾਹ ਦਿੱਤੀਆਂ ਤੇ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ, ਜਿਨ੍ਹਾਂ ਦੀਆਂ ਲਾਸ਼ਾਂ ਅੱਠ ਜੂਨ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਛਵਾੜਿਓਂ ਆਰਮੀ ਵਾਲਿਆਂ ਨੂੰ ਬਰਾਮਦ ਹੋਈਆਂ। ਪਰ ਇਸ ਕਾਰਵਾਈ ਦੇ ਵਿੱਚ, ਸਾਰੀ ਦੀ ਸਾਰੀ ਕਾਰਵਾਈ ਦੇ ਵਿੱਚ ਜਨਰਲ ਸੁਬੇਗ ਸਿੰਘ ਜੀ ਬੇਹੱਦ ਗੰਭੀਰ ਫੱਟੜ ਹੋ। ਉਹ ਕਦੀ ਇੱਕ ਪਾਸੇ ਮੋਰਚਿਆਂ ਤੇ ਜਾਂਦੇ ਸਨ, ਫਿਰ ਦੂਸਰੇ ਪਾਸੇ ਜਾਂਦੇ ਸਨ, ਫਿਰ ਤੀਸਰੇ ਪਾਸੇ ਜਾਂਦੇ ਸਨ। ਆਖਿਰ ਉਹਨਾਂ ਦੇ ਉੱਤੇ ਭਾਰੀ ਫਾਇਰਿੰਗ ਹੋਈ, ਉਹਨਾਂ ਨੂੰ ਬੇਹੱਦ ਵੱਡੇ ਜ਼ਖਮ ਆ ਗਏ, ਸਰੀਰ ਦੇ ਵਿੱਚੋਂ ਖੂਨ ਦੀਆਂ ਝਲਾਰਾਂ ਵਗ ਰਹੀਆਂ ਨੇ। ਭਾਈ ਅਮਰਜੀਤ ਸਿੰਘ ਜੀ, ਭਾਈ ਸੁਰਿੰਦਰ ਸਿੰਘ ਜੀ ਅਲਗੋਂ ਵਾਲਿਆਂ ਨੂੰ ਉਹਨਾਂ ਨੇ ਆਖਿਆ, ਕਹਿਣ ਲੱਗੇ ਤੁਸੀਂ ਮਹਾਂਪੁਰਸ਼ਾਂ ਕੋਲ ਜਾਓ, ਬੇਨਤੀ ਕਰੋ ਮੈਨੂੰ ਗੁਰਪੁਰੀ ਪਿਆਨਾ ਕਰਨ ਦਾ ਹੁਕਮ ਆ ਚੁੱਕਾ ਹੈ, ਮੈਂ ਸਤਿਪੁਰਸ਼ਾਂ ਦੇ ਅੰਤਿਮ ਵਾਰ ਦਰਸ਼ਨ ਕਰਨਾ ਚਾਹੁੰਦਾ। ਭਾਈ ਸੁਰਿੰਦਰ ਸਿੰਘ ਜੀ ਅਲਗੋਂ ਵਾਲੇ ਮਹਾਂਪੁਰਸ਼ਾਂ ਦੇ ਕੋਲ ਆਏ, ਗਵਾਹੀ ਦਿੱਤੀ ਭਾਈ ਮੁਖਤਿਆਰ ਸਿੰਘ ਮੁਖੀ ਨੇ, ਮੈਂ ਪੜ੍ਹਨ ਦਾ ਯਤਨ ਕੀਤਾ ਸੀ ਪਰ ਉਹਨਾਂ ਨੇ ਸਟੈਂਪ ਲਗਾ, ਚਸ਼ਮਦੀਦ ਗਵਾਹ ਅੱਜ ਬੈਠਾ ਹੋਇਆ ਵਰਜੀ, ਜਿਹੜਾ ਸਾਰਾ ਆਪਰੇਸ਼ਨ ਉਹਨੇ ਆਪਣੀਆਂ ਅੱਖਾਂ ਦੇ ਨਾਲ ਵੇਖਿਆ। ਆਖਰ ਭਾਈ ਸੁਰਿੰਦਰ ਸਿੰਘ ਜੀ ਆਏ, ਮਹਾਂਪੁਰਸ਼ਾਂ ਨੇ ਇਜਾਜ਼ਤ ਦੇ ਦਿੱਤੀ। ਦੋਵਾਂ ਸਿੰਘਾਂ ਦੇ ਮੋਢਿਆਂ ਉੱਤੇ ਬਾਹਾਂ ਰੱਖ ਕੇ, ਕਿਉਂਕਿ ਲੱਤਾਂ ਕੰਮ ਨਹੀਂ ਸਨ ਕਰਦੀਆਂ, ਗੋਲੀਆਂ ਵੱਜੀਆਂ ਹੋਈਆਂ, ਖੂਨ ਦੀਆਂ ਝਲਾਰਾਂ ਵਗ ਰਹੀਆਂ ਨੇ। ਜਨਰਲ ਸੁਬੇਗ ਸਿੰਘ ਆਪਣੀਆਂ ਲੱਤਾਂ ਪੈਰ ਧੋਂਦੇ ਹੋਏ ਬੜੇ ਜੋਸ਼ ਦੇ ਨਾਲ ਆਪਣੇ ਆਪ ਨੂੰ ਸੰਭਾਲ ਕੇ ਮਹਾਂਪੁਰਸ਼ ਬਾਬਾ ਜਰਨੈਲ ਸਿੰਘ ਦੇ ਕੋਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਭੋਰਾ ਸਾਹਿਬ ਵਿਖੇ ਆਏ। ਸੰਤ ਗਿਆਨੀ ਜਰਨੈਲ ਸਿੰਘ ਨੇ ਜਨਰਲ ਸਾਹਿਬ ਨੂੰ ਵੇਖਿਆ, ਉੱਠ ਖਲੋਤੇ, ਅਕਲਵਾਨੀ ਹੋ ਕੇ ਜੱਫੀ ਚ ਲੈ ਲਏ। ਉਹ ਖਲੋ ਨਹੀਂ ਸਨ ਸਕਦੇ, ਮਹਾਂਪੁਰਸ਼ਾਂ ਨੇ ਚੌਂਕੜਾ ਲਾ ਲਿਆ। ਜਨਰਲ ਸਾਹਿਬ ਨੇ ਆਪਣਾ ਸਾਰਾ ਸਰੀਰ ਮਹਾਂਪੁਰਸ਼ਾਂ ਦੀ ਗੋਦ ਵਿੱਚ ਸੁੱਟ ਦਿੱਤਾ। ਸਰੀਰ ਮੁਬਾਰਕ ਸਤਪੁਰਸ਼ਾਂ ਦੀ ਗੋਦ ਵਿੱਚ ਸੁੱਟਿਆ। ਜਿੱਦਾਂ ਇੱਕ ਮਾਂ ਆਪਣੇ ਬੱਚੇ ਨੂੰ ਗੋਦ 'ਚ ਲੈ ਕੇ ਬੈਠ ਜਾਂਦੀ ਹੈ, ਤੇ ਜੇ ਬੱਚਾ ਠੀਕ ਨਾ ਹੋਵੇ ਤੇ ਮਾਂ ਫਿਰ ਸਾਰਾ ਹੀ ਪਿਆਰ ਉਹਦੇ ਉੱਤੇ ਡੋਲ੍ਹ ਦਿੰਦੀ ਹੈ। ਮਹਾਂਪੁਰਸ਼ਾਂ ਨੇ ਜਨਰਲ ਸਾਹਿਬ ਦੇ ਸੀਸ ਦੇ ਉੱਤੇ, ਮੱਥੇ ਦੇ ਉੱਤੇ ਹੱਥ ਫੇਰਿਆ, ਉਹਨਾਂ ਦੇ ਚਿਹਰੇ ਤੋਂ ਕਮਰ ਕੱਸੇ ਨਾਲ ਖੂਨ ਦੇ ਦਾਗ ਸਾਫ਼ ਕੀਤੇ। ਜਨਰਲ ਸਾਹਿਬ ਆਪਣੀਆਂ ਮੁੱਛਾਂ ਬੜੀਆਂ ਕੁੰਡੀਆਂ ਰੱਖਦੇ ਸਨ, ਉਹ ਖੂਨ ਦੇ ਨਾਲ ਲੱਥਪੱਥ ਸਨ। ਕਹਿੰਦੇ ਨੇ ਮਹਾਂਪੁਰਸ਼ਾਂ ਨੇ ਆਪਣੇ ਹੱਥਾਂ ਦੇ ਨਾਲ ਉਹਨਾਂ ਦੀਆਂ ਮੁੱਛਾਂ ਨੂੰ ਹੋਰ ਕੁੰਡੀਆਂ ਕੀਤਾ।
ਜਨਰਲ ਸਾਹਿਬ ਨੇ ਨੇਤਰ ਖੋਲੇ, ਸਰੀਰ ਦੀ ਤਾਕਤ ਲਾ ਕੇ ਹੱਥ ਜੋੜਨ ਦਾ ਯਤਨ ਕੀਤਾ, ਗੁਰੂ ਫਤਿਹ ਬੁਲਾਈ ਤੇ ਆਹਿਸਤਾ ਆਹਿਸਤਾ ਬੋਲ ਕੇ ਕਹਿਣ ਲੱਗੇ, ਬਾਬਾ ਜੀ ਤੁਸੀਂ ਬਾਣੀ ਪੜਨ ਵਾਲੀ ਆਤਮਾ ਜੇ, ਆਖਣਾ ਗੁਰੂ ਰਾਮਦਾਸ ਪਾਤਸ਼ਾਹ ਨੂੰ ਮੈਨੂੰ ਆਪਣੇ ਚਰਨਾਂ 'ਚ ਜਗ੍ਹਾ ਦੇ ਦੇ, ਕਿਉਂਕਿ ਮੈਂ ਕੌਮ ਦੀ ਸੇਵਾ ਦੁਆਟੇ ਛੱਡ ਕੇ ਚੱਲਿਆ ਹਾਂ, ਮੇਰੀਆਂ ਕਿਤੇ ਭੁੱਲਾਂ ਨਾ ਚਿਤਾਰ। ਪਿਆਰ ਚ ਆਣ ਕੇ ਜਨਰਲ ਸਾਹਿਬ ਨੇ ਜੋ ਆਖਿਆ ਤੇ ਮਹਾਂਪੁਰਸ਼ਾਂ ਅੱਗੇ ਜੋ ਉੱਤਰ ਦੇ ਰਹੇ ਨੇ, ਪਿਆਰ ਦੀ ਮਿਲਣੀ ਇੱਕ ਸੰਤ ਦੀ ਔਰ ਇੱਕ ਸਿਪਾਹੀ ਦੀ ਐਸੀ ਸੀ। ਢਾਡੀ ਸਿੰਘ ਤੁਹਾਡੇ ਨਾਲ ਸਾਂਝਾ ਕਰ ਰਹੇ ਨੇ, ਜਰਾ ਦਰਸ਼ਨ ਦਾ ਗਏ। ਇੰਨੇ ਰੀਝ ਗਏ ਜਨਰਲ ਸਾਹਿਬ, ਆਹ ਵੇਖੋ ਬਾਹਰ। ਪ੍ਰਤੱਖ ਦਰਸ਼ੀਆਂ ਦੇ ਮੁਤਾਬਕ ਕਹਿੰਦੇ ਮਹਾਂਪੁਰਸ਼ਾਂ ਦਾ ਬਚਨ ਸੀ। ਕਹਿਣ ਲੱਗਿਆ ਉਹ ਵੇਖੋ ਬਾਹਰ ਕੀ ਹੈ, ਫੁੱਲਾਂ ਨਾਲ ਜੜੀ ਹੋਈ ਪਾਲਕੀ ਹੈ। ਗੁਰੂ ਕਲਗੀਧਰ ਪਾਤਸ਼ਾਹ ਜੀ ਆਪ ਤੁਹਾਨੂੰ ਗੁਰਪੁਰੀ ਪਿਆਰ ਨਾਲ ਲਿਜਾਣ ਵਾਸਤੇ ਆਪ ਆਏ ਹੋਏ ਨੇ, ਤੁਹਾਨੂੰ ਲਿਜਾਣ ਵਾਸਤੇ ਸੱਚਖੰਡ। ਆਓ ਵੇਖੋ ਬਾਹਰ ਸੱਚੇ ਪਾਤਸ਼ਾਹ ਸ਼ਹੀਦ ਪੁੱਤਰਾਂ ਦੇ ਪਿਤਾ ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਕਹਿੰਦੇ ਨੇ ਜਨਰਲ ਸਾਹਿਬ ਨੇ ਸਰੀਰ ਦੀ ਸਾਰੀ ਤਾਕਤ ਲਾ ਕੇ ਪਹਿਲਾਂ ਚਿਹਰਾ ਮਹਾਂਪੁਰਸ਼ਾਂ ਵੱਲ ਸੀ, ਫਿਰ ਉਹਨਾਂ ਨਾਲ ਪਿੱਠ ਕਰਕੇ ਬਾਹਰ ਨੂੰ ਵੇਖਿਆ। ਤੁਸੀਂ ਸਾਰਿਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਦਿਦਾਰੇ ਕੀਤੇ ਨੇ। ਉੱਥੇ ਥੱਲੇ ਜਾਲੀਆਂ ਹਨ, ਝਰਨੇ ਦੇ ਬਣੇ ਹੋਏ ਨੇ, ਉਹ ਪਹਿਲਾਂ ਵੀ ਸਨ। ਜਦੋਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਭੋਰਾ ਸਾਹਿਬ ਵਿਖੇ ਜਾਈਏ, ਬਾਹਰ ਸਾਰਾ ਕੁਝ ਨਜ਼ਰ ਆਉਂਦਾ ਹੈ। ਉਤੋਂ ਦੀ ਜਦੋਂ ਜਨਰਲ ਸਾਹਿਬ ਨੇ ਵੇਖਿਆ ਤੇ ਪਤਾ ਨਹੀਂ ਕੀ ਦ੍ਰਿਸ਼ ਸੀ, ਤੇ ਕਿਸੇ ਅੱਖਾਂ ਵਾਲੇ ਨੂੰ ਦਿਸ ਸਕਦਾ ਸੀ, ਕਿਸੇ ਮਨਮਤੀਏ ਨੂੰ ਇਹ ਖੇਡ ਦਾ ਪਤਾ ਨਹੀਂ ਲੱਗ ਸਕਦਾ ਸੀ। ਜਿਹਨੇ ਆਨੰਦ ਮਾਣਿਆ ਹੋਵੇ, ਜਿਹਨੂੰ ਅੱਖਾਂ ਲੱਗੀਆਂ ਹੋਣ ਆਪਣੇ ਪਿਆਰੇ ਦੇ ਦੀਦਾਰ ਕਰਨ ਵਾਲੀਆਂ, ਜਿਹਨੇ ਆਪਣਾ ਆਪ ਨਿਸ਼ਾਵਰ ਕੀਤਾ ਹੋਵੇ, ਉਹਨਾਂ ਨੂੰ ਇਸ ਖੇਡ ਦਾ ਪਤਾ ਲੱਗਦਾ ਸੀ। ਜਨਰਲ ਸਾਹਿਬ ਦੇ ਚਿਹਰੇ ਦੇ ਉੱਤੇ ਖੇੜਾ ਸੀ, ਉਹਨਾਂ ਨੂੰ ਸਾਰੇ ਹੀ ਪੀੜਾ ਭੁੱਲ ਗਈ। ਉਹਨਾਂ ਨੂੰ ਕੁਝ ਨਹੀਂ ਸੀ ਪਤਾ ਕਿ ਮੈਨੂੰ ਇੰਨੀਆਂ ਗੋਲੀਆਂ ਵੱਜੀਆਂ ਨੇ ਤੇ ਮੈਨੂੰ ਦਰਦ ਹੈ ਕਿਸੇ ਤਰ੍ਹਾਂ ਦੀ। ਬਰੂਦੀ ਸੜੇ ਹਨ ਉਹਨਾਂ ਦੇ ਸਰੀਰ 'ਚੋਂ ਬੇਸ਼ੱਕ ਆ ਰਹੀ ਸੀ। ਇਹ ਸਾਰਾ ਦ੍ਰਿਸ਼ ਵੇਖ ਕੇ ਜਨਰਲ ਸਾਹਿਬ ਕਾਹਲੇ ਪੈ ਗਏ। ਫਿਰ ਚਿਹਰਾ ਮਹਾਂਪੁਰਸ਼ਾਂ ਵੱਲ ਕੀਤਾ ਹੈ। ਮਹਾਂਪੁਰਸ਼ ਮੁਸਕਰਾ ਕੇ ਨੇਤਰਾਂ ਦੇ ਨਾਲ ਇਜਾਜ਼ਤ ਦੇ ਦਿੱਤੀ। ਅਸੀਂ ਦੁਨਿਆਵੀ ਲੋਕ ਜਦੋਂ ਬੰਦਾ ਜਿਉਂਦਾ ਹੋਵੇ, ਬਾਪੂ ਘਰ ਵਿੱਚ ਜਿਉਂਦਾ ਹੈ, ਬਿਰਧ ਹੈ, ਭਾਵੇਂ ਪਰਵਾਹ ਕਰੀਏ ਨਾ ਕਰੀਏ, ਪਰ ਜਦੋਂ ਬਾਪੂ ਤੁਰ ਜਾਂਦਾ ਸੀ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾਉਂਦੇ ਆ, ਜਲੇਬ ਬਣਾਉਂਦੇ ਆ, ਉੱਥੇ ਲੋਕਾਂ ਨੂੰ ਸਾਧਿਆ, ਫਿਰ ਕਹਿੰਦੇ ਵੇਖੋ ਜੀ ਪੁੱਤ ਨੇ ਧੰਨ ਧੰਨ ਕਰਾ ਦਿੱਤੀ। ਪੁੱਤ ਦੀ ਧੰਨ ਧੰਨ ਤੇ ਤਾਂ ਸੀ ਨਾ ਜੇ ਬਾਪੂ ਨੂੰ ਜਿਉਂਦੇ ਜੀ ਵੀ ਇਹ ਸਾਰੀਆਂ ਖੁਸ਼ੀਆਂ ਦਿੱਤੀਆਂ ਹੁੰਦੀਆਂ। ਮੈਂ ਬੇਨਤੀ ਕਰ ਰਿਹਾ ਹਾਂ, ਖੈਰ ਉਸ ਪਾਸੇ ਮੈਂ ਨਾ ਜਾਵਾਂ। ਜਦੋਂ ਸੁਆਸੇ ਟੁੱਟ ਗਏ, ਮਿੱਟੀ ਦੀ ਮੁੱਠ ਬਾਕੀ ਰਹਿ ਗਈ, ਮਹਾਂਪੁਰਸ਼ਾਂ ਨੇ ਖੱਬੇ ਹੱਥ ਦੇ ਨਾਲ ਜਨਰਲ ਸਾਹਿਬ ਦਾ ਸਿਰ ਕੱਢ ਕੇ ਗੋਦ ਚੋਂ ਬਾਹਰ ਕਰ ਦਿੱਤਾ। ਉਹਨਾਂ ਨੂੰ ਕੋਈ ਮੋਹ ਨਹੀਂ ਸੀ ਮਿੱਟੀ ਦੀ ਮੁੱਠ ਨਾਲ।
ਗਲ 'ਚ ਹਜ਼ੂਰੀਆ ਪਾਇਆ, ਰੋਹ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਾਹਰ ਆਏ। ਤੁਸਾਂ ਨੇ ਇਤਿਹਾਸ ਬਾਬਾ ਦੀਪ ਸਿੰਘ ਦਾ ਵੇਖਿਆ। ਬਾਬਾ ਦੀਪ ਸਿੰਘ ਜੀ ਜੋਸ਼ 'ਚ ਉਦੋਂ ਜ਼ਿਆਦਾ ਆਏ ਸਨ ਜਦੋਂ ਬਾਬਾ ਨੌ ਸਿੰਘ ਜੀ ਸ਼ਹੀਦ ਹੋ ਗਏ ਸਨ। ਬਾਬਾ ਨੌ ਸਿੰਘ ਜੀ ਸ਼ਹੀਦ ਹੋ ਗਏ ਕਿਉਂਕਿ ਬਚਪਨ ਦੇ ਯਾਰ ਸਨ, ਜੁੰਡੀ ਦੇ ਯਾਰ ਸਨ। ਬਾਬਾ ਨੌ ਸਿੰਘ ਦੀ ਸ਼ਹਾਦਤ ਦਾ ਬਾਬਾ ਦੀਪ ਸਿੰਘ ਦੇ ਉੱਤੇ ਬੜਾ ਅਸਰ ਸੀ। ਜਨਰਲ ਸੁਬੇਗ ਸਿੰਘ ਦੀ ਸ਼ਹਾਦਤ ਦਾ ਇਸ ਵੇਲੇ ਸੰਤ ਗਿਆਨੀ ਜਰਨੈਲ ਸਿੰਘ ਦੇ ਉੱਤੇ ਬੜਾ ਅਸਰ ਸੀ। ਉਹ ਬਾਹਰ ਆਏ, ਦਰਸ਼ਨੀ ਡਿਉਢੀ ਦੇ ਸਾਹਮਣੇ ਖਲੋ ਕੇ ਅਰਦਾਸ ਕਰਨ ਲੱਗੇ ਜਦ ਸਿੰਘਾਂ ਦਾ ਇੱਕ ਜੱਥਾ ਆ ਗਿਆ। ਕਹਿੰਦੇ, ਬਾਬਾ ਜੀ, ਇੱਕ ਬੇਨਤੀ ਕਰਨੀ। ਸਤਪੁਰਸ਼ਾਂ ਨੇ ਆਖਿਆ, ਆਪਣੀ ਕਰਨ ਤੋਂ ਪਹਿਲਾਂ ਅੱਜ ਸਾਡੀ ਸੁਣ ਲਓ, ਅਸੀਂ ਸਦਾ ਤੁਹਾਡੀ ਸੁਣਦੇ ਆਏ, ਅੱਜ ਸਾਡੀ ਸੁਣ ਲਓ। ਉਹਨਾਂ ਆਖਿਆ, ਦੱਸੋ। ਮਹਾਂਪੁਰਸ਼ਾਂ ਆਖਿਆ, ਜੇ ਸਾਨੂੰ ਇਹ ਗੱਲ ਕਹਿਣ ਵਾਸਤੇ ਹੈ ਕਿ ਇਸ ਤੋਂ ਚਲੇ ਜਾਈਏ, ਫਿਰ ਸਾਨੂੰ ਤੁਸੀਂ ਮਾਫੀ ਦੇ ਦਿਓ। ਤੁਹਾਡਾ ਬਚਨ ਆਪਾਂ ਨੇ ਮੰਨਿਆ, ਆਪਾਂ ਚੰਦੋ ਕਲਾਂ ਤੋਂ ਆਏ, ਅੱਜ ਤੱਕ ਸਿੱਖ ਸੰਗਤਾਂ ਸਾਨੂੰ ਚੰਦੋ ਕਲਾਂ ਦਾ ਭਗੌੜਾ ਆਖਦੀਆਂ। ਤੁਹਾਡਾ ਹੁਕਮ ਮੰਨਿਆ, ਅਠੱਤਰ ਵਾਲਾ ਕਾਂਡ ਅਸੀਂ ਰੋਕਣ ਵਾਸਤੇ ਨਾ ਗਏ। ਅੱਜ ਤੱਕ ਸ਼ਹੀਦ ਬਾਬਾ ਫੌਜਾ ਸਿੰਘ ਦੀ ਧਰਮ ਸੁਪਤਨੀ ਸਾਨੂੰ ਅਠੱਤਰ ਦਾ ਭਗੌੜਾ ਆਖਦੀ ਹੈ। ਤੁਹਾਡਾ ਹੁਕਮ ਮੰਨ ਕੇ ਅਸੀਂ ਇੱਥੋਂ ਚਲੇ ਗਏ, ਸਿੱਖ ਸੰਗਤ ਨੇ ਸਾਨੂੰ ਕਦੀ ਮਾਫ ਨਹੀਂ ਕਰਨਾ। ਉਹਨਾਂ ਕਹਿਣਾ, ਇਹੋ ਹੀ ਚਲਾਕ ਰਹਿ ਗਿਆ, ਸਾਡੇ ਪੁੱਤ ਮਰਵਾ ਕੇ ਆਪਣੇ ਚਲਿਆ ਜਾਂਦਾ ਇੱਥੋਂ। ਆਪਾਂ ਅਰਦਾਸ ਕੀਤੀ ਹੈ, ਜਦ ਤੱਕ ਜਦ ਤੱਕ ਤਾਂ ਇਸ ਤੋਂ ਘੱਟ ਸਾਨੂੰ ਮਨਜ਼ੂਰ ਨਹੀਂ, ਕਿਉਂਕਿ ਸਰਕਾਰ ਨੇ ਇਸ ਤੋਂ ਪਹਿਲਾਂ ਜਦੋਂ ਜਨਰਲ ਸਾਹਿਬ ਸ਼ਹੀਦ ਹੋਏ ਨੇ, ਸਾਰੇ ਸਿਆਸੀ ਲੀਡਰ ਦਰਬਾਰ ਸਾਹਿਬ ਵਿੱਚੋਂ ਬਾਹਰ ਕੱਢ ਲਏ ਸੀ। ਤੁਹਾਡੇ ਚੋਂ ਬਹੁਤ ਸਾਰੇ ਉੱਥੇ ਹੋਣਗੇ ਪ੍ਰਤੱਖਦਰਸ਼ੀ, ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਕਿ ਸ਼ਾਇਦ ਕਈ ਸਿੰਘ ਬਚ ਸਕਦੇ ਸਨ ਉਸ ਨੂੰ। ਮੈਂ ਕਿਸੇ ਵਿਅਕਤੀ ਦੇ ਵਿਰੁੱਧ ਨਹੀਂ, ਨਾ ਕਿਸੇ ਮੈਂ ਵਿਸ਼ੇਸ਼ ਪਾਰਟੀ ਦੇ ਵਿਰੁੱਧ ਹਾਂ, ਪਰ ਸਾਡੇ ਵਿੱਚ ਕੁਝ ਐਸੀਆਂ ਕਾਲੀਆਂ ਭੇਡਾਂ ਸਨ ਜਿਨ੍ਹਾਂ ਦਾ ਵਿਸ਼ੇਸ਼ ਤੌਰ ਉੱਤੇ ਜ਼ਿਕਰ ਕਰਨਾ ਬਣਦਾ ਹੈ, ਜਿਨ੍ਹਾਂ ਨੇ ਇਸ਼ਾਰੇ ਕਰ ਕਰ ਸਿੰਘ ਫੜਾਏ, ਆ ਵੀ ਸੀਗੇ, ਆ ਵੀ ਸੰਤਾਂ ਦੇ ਨਾਲ ਦਾ ਜੇ, ਆ ਵੀ ਸੰਤਾਂ ਦੇ ਨਾਲ ਦਾ ਜੇ, ਆ ਵੀ ਸੰਤਾਂ ਦੇ ਨਾਲ। ਉਹਦੇ ਛੱਤੀ ਗਵਾਹ ਅੱਜ ਵੀ ਤੁਹਾਨੂੰ ਛੱਤੀ ਕੀ ਛੱਤੀ ਸੌ ਮਿਲ ਜਾਣਗੇ। ਉਹ ਸੀ ਬਲਵੰਤ ਸਿੰਘ ਰਾਮੂਵਾਲੀਆ, ਜਿਹਨੇ ਅਨੇਕਾਂ ਅਨੇਕਾਂ ਸੂਰਮੇ ਦਰਬਾਰ ਸਾਹਿਬ ਦੇ ਅੰਦਰ ਫੜਾਏ। ਅੱਜ ਬੇਸ਼ੱਕ ਅਸੀਂ ਲੋਕ ਭਲਾਈ ਦੀਆਂ ਜਿੰਨੀਆਂ ਮਰਜ਼ੀ ਗੱਲਾਂ ਕਰੀਏ, ਲੌਂਗੋਵਾਲ ਟੌਹੜੇ ਵਰਗੇ ਨੇ ਸਾਰੀ ਸਾਰੀ ਸਿਚੁਏਸ਼ਨ ਦੱਸ ਦਿੱਤੀ ਸੀ। ਜੇ ਬਾਹਰ ਨਾ ਜਾਂਦੇ, ਆਰਮੀ ਕਦੀ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਨਹੀਂ ਸੀ ਪਹੁੰਚ ਸਕਦੀ। ਉਹਨਾਂ ਕਿਹਾ, ਅਸੀਂ ਇੱਥੇ ਲੜਾਂਗੇ, ਇੱਥੇ ਸ਼ਹੀਦ ਹੋਵਾਂਗੇ। ਹਾਂ, ਜਿਹੜਾ ਜੋਤ ਨੂੰ ਜਗਦਾ ਰੱਖਣਾ ਚਾਹੁੰਦਾ, ਜਾਣਾ ਚਾਹੁੰਦਾ, ਚਲੇ ਜਾਵੇ। ਜਿਹੜਾ ਜ਼ਿੰਦਗੀ ਬਚਾਉਣਾ ਚਾਹੁੰਦਾ, ਉਹ ਵੀ ਚਲੇ ਜਾਵੇ। ਬਾਬਾ ਗੁਰਬਚਨ ਸਿੰਘ ਜੀ ਮਾਨੋ ਚਾਹਲ ਵਰਗੇ ਜੋਤ ਨੂੰ ਜਗਦਾ ਰੱਖਣ ਵਾਸਤੇ ਬਾਹਰ ਆਏ। ਭਾਈ ਸੁਖਦੇਵ ਸਿੰਘ ਜੀ ਸੁੱਖਾ ਸੁੱਖਾ ਸਿਪਾਹੀ, ਗੁਰੂ ਜਨਰਲ ਲਾਲ ਸਿੰਘ ਪੰਜਵੜ ਦੇ ਰਹਿਣ ਵਾਲੇ, ਇਹ ਜੋਤ ਨੂੰ ਜਗਦਾ ਰੱਖਣ ਵਾਸਤੇ ਬਾਹਰ ਆਏ। ਹੋਰ ਵੀ ਅਨੇਕਾਂ ਯੋਧੇ ਤੁਹਾਡੇ ਆਪਣੇ ਬਾਹਰ ਆਏ। ਕੁਝ ਕੌਮ ਦੇ ਗੱਦਾਰ ਵੀ ਬਾਹਰ ਆਏ, ਜਿਨ੍ਹਾਂ ਨੇ ਬਾਅਦ ਚ ਰਾਜ ਭਾਗ ਦੇ ਮਾਲਕ ਬਣਨਾ ਸੀ। ਉਹ ਵੀ ਸਾਰਿਆਂ ਨੂੰ ਪਤਾ ਕਿ ਕਿਹੜੇ ਕਿਹੜੇ ਆਏ। ਬਹੁਤਾ।